ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਕਿਉਂ ਨਹੀਂ ਉਤਾਰ ਰਹੀ? ਦੇਰੀ ਕਿਸ ਗੱਲ ਦੀ? ਵੈਸੇ ਤਾਂ ਜੇ ਗੱਲ ਕਰੀਏ ਆ ਪਿਛਲੀਆਂ ਜਿਮਨੀ ਚੋਣਾਂ ਦੀ, ਬਰਨਾਲਾ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਅਤੇ ਜਲੰਧਰ ਪੱਛਮੀ ਤੋਂ ਚਾਰ ਚਾਰ ਉਮੀਦਵਾਰ ਜਿਹੜੇ ਨੇ ਉਹ ਸਿੱਖ ਭਾਈਚਾਰੇ ਦੇ ਉਤਾਰੇ ਗਏ। ਸਿੱਖ ਚਿਹਰੇ ਉਤਾਰਨ ਦੇ ਬਾਵਜੂਦ ਵੀ ਗੋਲੜੀਆਂ ਲੱਗੀਆਂ ਭਾਰਤੀ ਜਨਤਾ ਪਾਰਟੀ ਦੀ। ਜਿਹੜੇ ਮਨਪ੍ਰੀਤ ਬਾਦਲ ਸੀ, ਉਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਯਾਨੀ ਕਿ ਸੈਂਤੀ ਪਿੰਡਾਂ ਦੇ ਵਿੱਚੋਂ ਸੈਂਤੀ ਸੌ ਵੋਟ ਪਈ, ਯਾਨੀ ਕਿ ਹਰ ਪਿੰਡ ਦੇ ਵਿੱਚੋਂ ਸੌ ਵੋਟ। ਰਾਜਾ ਵੜਿੰਗ ਦੀ ਧਰਮ ਪਤਨੀ ਵੀ ਅੰਮ੍ਰਿਤਾ ਵੜਿੰਗ ਵੀ ਹਾਰੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ ਹੁਣ ਕਿਉਂ ਨਹੀਂ ਉਤਾਰ ਰਹੇ? ਕਿਉਂਕਿ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਤੋਂ ਵੀਹ ਦਿਨ ਪਹਿਲਾਂ ਇੱਕ ਵੱਡਾ ਬਿਆਨ ਦਿੱਤਾ ਸੀ। ਉਹਨਾਂ ਕਿਹਾ ਕਾਂਗਰਸ ਨੂੰ ਵੋਟ ਨਾ ਪਾਓ, ਨਾ ਸਾਨੂੰ ਵੋਟ ਪਾਓ ਅਤੇ ਨਾ ਵੋਟ ਪਾਓ ਜਿਹੜੀ ਕਿ ਹੈ ਆਮ ਆਦਮੀ ਪਾਰਟੀ ਨੂੰ। ਤੇ ਫਿਰ ਉਹ ਵੋਟ ਕਿਹੜੇ ਕਿਹਦੇ ਕਿਹਦੇ ਵਾਸਤੇ ਮੰਗ ਰਹੇ ਨੇ? It means ਉਹਨਾਂ ਨੇ ਸਿੱਧੇ ਕਹਿ ਤਾ ਫਿਰ ਸ਼੍ਰੋਮਣੀ Akali Dal ਨੂੰ ਵੋਟ ਪਾ ਦਿਓ। ਸ਼੍ਰੋਮਣੀ Akali Dal ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਉਤਾਰ ਵੀ ਦਿੱਤਾ ਹੈ। It means ਇਹੀ ਹੈ, ਮਨਜਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਜੇਕਰ ਅਸੀਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਨਹੀਂ ਉਤਾਰਦੇ ਤਾਂ ਫਿਰ ਕੀ ਹੋਵੇ, ਵੋਟ ਪਾ ਦਿਓ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ। ਅੱਜ ਤੋਂ ਚਾਰ ਦਿਨ ਪਹਿਲਾਂ ਸੁਖਬੀਰ ਬਾਦਲ ਨੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਦਿੱਤਾ ਹੈ। ਆਖਰਕਾਰ ਚੱਲ ਕੀ ਰਿਹਾ ਹੈ? ਭਾਰਤੀ ਜਨਤਾ ਪਾਰਟੀ ਤਾਂ ਵੈਸੇ ਕਹਿ ਰਹੀ ਸੀ ਕਿ ਹੌਬੀ ਧਾਲੀਵਾਲ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਨਾ ਹੈ, ਲੇਕਿਨ ਹਾਲੇ ਕੋਈ ਪੱਤਾ ਖੋਲ੍ਹਿਆ ਨਹੀਂ ਹੈ। ਇੱਧਰ ਸ਼੍ਰੋਮਣੀ Akali Dal, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੂਰੇ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਕਰ ਰਹੇ ਨੇ। ਪ੍ਰਚਾਰ ਦੇ ਵਿੱਚ ਸਰਗਰਮ ਨੇ, ਸਟੇਜਾਂ ਸਜ ਰਹੀਆਂ ਨੇ, ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਖਾਸ ਕਰਕੇ ਸੱਤਾਧਾਰੀ ਸਰਕਾਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਨੇ ਉਹਨਾਂ ਦੀਆਂ ਡਿਊਟੀਆਂ ਲਗਵਾਈਆਂ ਗਈਆਂ ਨੇ। ਹਰ ਰੋਜ਼ ਕੋਈ ਨਾ ਕੋਈ ਨੁਮਾਇੰਦਾ ਜਿਹੜਾ ਹੈ ਆਪੋ ਆਪਣੇ ਹਲਕੇ ਦੇ ਵਿੱਚੋਂ ਸ਼ਿਰਕਤ ਕਰਦਾ ਹੈ ਜਾ ਕੇ ਲੁਧਿਆਣਾ ਪੱਛਮੀ ਦੇ ਵਿੱਚ। ਜੇਕਰ ਫਿਰ ਭਾਰਤੀ ਜਨਤਾ ਪਾਰਟੀ ਇਸ ਵਾਰ ਜਿਮਨੀ ਚੋਣ ਦਾ ਬਾਈਕਾਟ ਕਰਦੀ ਹੈ ਤੇ ਉਸ ਦਾ ਸਿੱਧਾ ਫਾਇਦਾ ਜਿਹੜਾ ਹੈ ਸ਼੍ਰੋਮਣੀ Akali Dal ਨੂੰ ਹੋਵੇਗਾ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਇਹਨਾਂ ਦਾ ਗੱਠਜੋੜ ਟੁੱਟਿਆ ਹੈ, ਗਠਬੰਧਨ ਅਲੱਗ ਹੋਇਆ ਹੈ ਇਹਨਾਂ ਦਾ। ਇਸ ਕਰਕੇ ਜਿਹੜੀ ਮਨਜਿੰਦਰ ਸਿੰਘ ਸਿਰਸਾ ਨੇ ਗੱਲ ਕਹੀ ਸੀ ਕਿ ਨਾ ਸਾਨੂੰ ਵੋਟ ਪਾਓ, ਨਾ ਕਾਂਗਰਸ ਨੂੰ ਪਾਓ, ਨਾ ਪਾਓ ਆਮ ਆਦਮੀ ਪਾਰਟੀ ਨੂੰ, ਤੇ ਫਿਰ it means ਤੁਸੀਂ ਸ਼੍ਰੋਮਣੀ Akali Dal ਨੂੰ ਵੋਟ ਪਾ ਦਿਓ। ਸਿੱਧੇ ਤੌਰ ਤੇ ਵੋਟ ਮੰਗੀ ਗਈ ਹੈ ਮਨਜਿੰਦਰ ਸਿੰਘ ਸਿਰਸਾ ਵੱਲੋਂ ਸ਼੍ਰੋਮਣੀ ਅਕਾਲੀ ਵਾਸਤੇ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ ਲੁਧਿਆਣਾ ਪੱਛਮੀ ਤੋਂ। ਧੰਨਵਾਦ।